ਸਾਹਿਬ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਾਡੀ ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ, ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ, ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਕੀ ਹਾਲ ਜੀ? ਠੀਕ ਹੋ? ਹਾਂਜੀ। ਕਰਿਆਨੇ ਵਾਲੀ ਦੁਕਾਨ ਦੇਖਣੀ ਬਸ। ਸਤਿ ਸ਼੍ਰੀ ਅਕਾਲ। ਮੈਂ ਤਾਂ ਕੁੜੀਆਂ ਦੀ ਬੱਚੀ ਅਭੀ ਵਿੱਚ ਇਸ ਕਰਿਆਨਾ ਹੈ। ਸਤਿ ਸ਼੍ਰੀ ਅਕਾਲ ਜੀ ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ, ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ।